ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆਂਗੇ, ਇੱਕ ਤਾਂ ਆ ਗਈ ਤਾਜੀ ਸੂਈ, ਇੱਕ ਗੱਭਣ ਕੁਛ ਦਿਨ ਲੈਂਦੀ ਹੈਗੀ। ਜੱਗੇ, ਪਹਿਲੇ ਨੰਬਰ ਤੇ ਜਿਹੜੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਇਹ?
ਇਹ ਬਾਈ ਦੂਜਾ ਸੂਆ ਵਾਲੇ, ਆਪਾਂ ਤਾਂ ਦੂਜਾ ਕਹਿ ਕੇ ਤੇ ਤੀਜਾ ਮੰਨ ਕੇ ਲੈ ਜੇ ਹਨਾ।
ਹੂੰ, ਠੀਕ ਆ। ਕਿੰਨੇ ਦਿਨਾਂ ਦੀ ਕੱਚੀ ਹੈ ਜੱਗੇ?
ਹਾਂ ਹਾਂ, ਇਹ ਬਾਈ ਰਾਸ ਹੋਈ ਆ ਪਈ ਆ ਜੇਰੇ ਦੀ।
ਅਹ ਕਿੰਨੇ ਦਿਨ ਹੋ ਗਏ? ਠੀਕ ਆ। ਜੇਰ ਬਈ ਆ ਪਈ ਆ, ਕੰਪਲੀਟ ਆ, ਓਕੇ ਆ ਬਈ ਬੱਠਲ ਚ। ਤੇ ਲੇਵਾ ਕਮਾਲ ਆ ਗਿਆ, ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ।
ਦੁੱਧ ਬਾਈ ਚੌਵੀ ਪੱਚੀ ਕਿਲੋ ਦਿੱਤਾ ਵਾ ਬੈਠ ਦਾ, ਬਹੁਤ ਚੰਗੀ ਆ।
ਹੂੰ, ਫੁੱਲ ਵੀਡੀਓ ਚ ਬਾਈ ਨੇ ਧਾਰਾਂ ਮਾਰੀਆਂ, ਠੰਡੀ ਸੀਲ ਆ ਗਈ ਬਾਈ ਫੁੱਲ।
ਥਣ ਥੁਣ ਦਿਖਾ ਦੇ,
ਥਣਾਂ ਦਾ ਜਿਹੜਾ ਵਿੱਥੀ ਹੈ ਜੇ ਗੱਲ ਕਰੀਏ ਬਹੁਤ ਚੰਗੀ ਆ।
ਧਾਰਾਂ ਲੈ ਪਏ ਚ ਵੀ ਮਾਰ ਕੇ ਦਿਖਾ ਦਿੰਨੇ ਆ, ਧਾਰ ਤਾਂ ਵੀ ਇੰਨੀ ਕੁ ਚੰਗੀ ਆ। ਲੈ
ਲੈ ਬਾਈ ਠੰਡੀ ਸੀਲ ਦੇਖੋ, ਚੋਣ ਜਵਾਬ ਵਾਲਾ ਚੰਗਾ ਆ ਗਿਆ ਨਾ।
ਬਾਹਲਾ ਨਜਾਇਜ਼ ਚੰਗਾ ਆ ਗਿਆ ਬਈ। ਲੈ
ਮੋਟੀ ਮੋਟੀ ਚਵਾਈ ਆ ਕਰਮ ਵਾਲੇ ਦੀ, ਬਾਕੀ ਠੰਡੀ ਸੀਲ ਆ। ਤੇ ਮੁੱਲ ਇਹਦਾ ਦੇਣ ਲੈਣ ਬਾਈ ਕਹਿੰਦਾ ਨਾ ਅੱਸੀ ਆ ਨਾ ਪਚਾਸੀ ਆ, ਛਿਆਹਠ ਹਜ਼ਾਰ ਰੁਪਏ ਦੀ ਅੱਜ ਆਪਾਂ ਦੇ ਦਿਆਂਗੇ।
ਛਿਆਹਠ ਹਜ਼ਾਰ ਰੁਪਏ ਦੀ ਦੇਵਾਂਗੇ ਬਈ। ਹਾਂ,
ਤੇ ਅੱਗੇ ਜੱਗੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਬਈ ਆ ਗਈ ਨਾਭਾ ਨਸਲ, ਦੂਜਾ ਸੂਆ ਸੂੰਦੀ ਆ ਬਈ।
ਹੂੰ, ਠੰਡੀ ਸੀਲ ਫੁੱਲ ਆ ਬਾਈ।
ਸੀਲ ਠੰਡੀ ਇਹ ਵੀ ਰੱਜ ਕੇ ਆ। ਲੈ ਲੈ ਦੇਖੀ ਮੋਮੀ ਕਾਗਜ਼ ਯਾਰ ਲਫਾਫਾ ਪਿਆ ਦੇਖ।
ਵਿਹੜੇ 'ਚ ਵੀ ਬਾਈ ਨੇ ਖੜਾਈ ਆ ਤੇ ਉੱਥੇ ਵੀ ਹੱਥ ਲਾਈ ਕੇ ਕੋਈ ਦਿੱਕਤ ਨਹੀਂ ਗਾ।
ਦੁੱਧ ਬਈ ਐਤਕੀ ਇਹ ਚੌਦਾਂ ਪੰਦਰਾਂ ਕਿਲੋ ਦੇ ਦੂ ਆਰਾਮ ਨਾਲ।
ਲੇਵਾ ਜਿਹੜਾ ਬਹੁਤ ਚੰਗਾ। ਕਿੰਨੇ ਦਿਨਾਂ ਦੀ ਕੱਚੀ ਜਗ੍ਹਾ?
ਲੈ ਬਈ ਮੂਹਰੋਂ ਵੀ ਦਿਖਾ ਦੇ ਥਣ ਥੁਣ, ਲੇਵਾ ਲੂਆ ਬਹੁਤ ਚੰਗਾ। ਹਫਤਾ ਲੈ ਜੂ ਬਈ ਹਜੇ।
ਹਫ਼ਤੇ ਦੀ ਕੱਚੀ, ਥਣ ਲੇਵੇ ਦੀ ਸਾਫ ਸੁਥਰੀ।
ਦੇਖ ਹਜੇ ਹੁਣ ਵੀ ਆਵਾਂ ਗਿੱਠ ਲੇਵਾ ਮੂਹਰੋਂ ਲਈ ਫਿਰਦੀ ਆ ਕਰਮ ਵਾਲੀ।
ਹੂੰ, ਸਹੀ ਗੱਲ ਆ। ਤੇ ਮੁੱਲ ਇਹਦਾ ਦੇਣ ਲੈਣ ਸੈਂਤੀ।
ਸੈਂਤੀ ਹਜ਼ਾਰ ਰੁਪਇਆ ਬਈ, ਕੱਦ ਕੁੱਦ ਫੁੱਲ ਆ ਜਮਾ, ਸੀਲ ਠੰਡੀ ਰੱਜ ਕੇ ਆ ਯਾਰ।
ਠੀਕ ਆ। ਹੂੰ, ਸਹੀ ਗੱਲ ਆ।
ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਨਜ਼ਾਰਾ ਦੇ ਦੂ।
ਪਿੰਡ ਵੀਰ ਦਾ, ਸਹੀ ਗੱਲ ਆ ਬਈ। ਪਿੰਡ ਹੈਗਾ ਵੀਰ ਦਾ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪੱਖੋ ਕੰਚੀਆਂ ਦੇ ਖਾਸ ਤਪਾ ਰਹਿ ਜਾਂਦਾ। ਬਾਦੀਆਂ ਚ ਬਾਈ ਦਾ ਘਰ ਆ, ਆਲੀ ਕਾਲੀ ਸੜਕ ਤੇ ਹਨਾ।
ਹਾਂ ਬਈ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਵੀਰੇ।
ਤੇ ਮੋਬਾਈਲ ਨੰਬਰ ਬੋਲ ਦਿਓ। ਠੀਕ ਆ ਬਾਈ।